ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਸਰਕਾਰ ਵੱਲੋਂ ਪੰਜਾਬ ਦੀਆਂ ਬੱਸਾਂ 'ਚ ਮੁਫਤ ਯਾਤਰਾ ਕਰਨ ਵਾਲੀਆਂ ਔਰਤਾਂ ਲਈ ਲਿਆ ਵੱਡਾ ਫੈਸਲਾ, ਜੋ ਕਿ ਸਰਵੇ ਕਰਵਾਇਆ ਜਾ ਰਿਹਾ ਸੀ ਮੁਫਤ ਬੱਸ ਯਾਤਰਾ ਦੇ ਵਿੱਚ ਉਹਨਾਂ ਔਰਤਾਂ ਨੂੰ ਜੋ ਇੱਕ ਕਰੋੜ ਚਾਲੀ ਲੱਖ ਦੇ ਕਰੀਬ ਮੁਫਤ ਸਫ਼ਰ ਦੀ ਸਹੂਲਤ ਲੈ ਰਹੀਆਂ ਔਰਤਾਂ ਦੇ ਬਾਰੇ ਕਰ ਦਿੱਤਾ ਹੈ ਵੱਡਾ ਬਦਲਾਅ, ਜੋ Punjab ਸਰਕਾਰ ਨੇ ਇਹ ਵੱਡੀ ਤੇ ਅਹਿਮ ਜਾਣਕਾਰੀ ਦਿੱਤੀ ਹੈ। ਤੁਸੀਂ ਜਿਹੜਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਔਰਤਾਂ ਦੇ ਨਾਲ ਮੁਫਤ ਬੱਸ ਯਾਤਰਾ ਦੀ ਸਹੂਲਤ ਜਾਰੀ ਰੱਖੀ ਹੋਈ ਸੀ, ਉਸ ਨੂੰ ਲੈ ਕੇ ਸੂਬੇ ਦੀਆਂ ਲਗਭਗ ਇੱਕ ਕਰੋੜ ਚਾਲੀ ਲੱਖ ਔਰਤਾਂ ਇਸ ਦਾ ਲਾਭ ਲੈ ਰਹੀਆਂ ਸੀ, ਜੋ ਉਹਨਾਂ ਨੂੰ ਮੁਫਤ ਬੱਸ ਯਾਤਰਾ ਦੀ ਸੇਵਾ ਪ੍ਰਦਾਨ ਕੀਤੀ ਜਾ ਰਹੀ ਸੀ। ਪਰ ਇਸ ਦੇ ਵਿੱਚ ਮੁਫਤ ਬੱਸ ਯਾਤਰਾ ਦੇ ਰਾਹੀਂ ਬਹੁਤ ਸਾਰੀਆਂ ਖਾਮੀਆਂ ਸਾਹਮਣੇ ਆਈਆਂ। ਪੀ ਆਰ ਟੀ ਸੀ ਦੇ ਵੱਲੋਂ ਇਸ ਦੇ ਵਿੱਚ ਵੱਡਾ ਬਦਲਾਅ ਕਰਨ ਦੀਆਂ ਵੀ ਜੋ ਆਪਣੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ। ਸੋ ਮੁਫਤ ਬੱਸ ਯਾਤਰਾ ਹੁਣ ਔਰਤਾਂ ਨੂੰ ਜਿਹੜਾ ਕਿ ਇਹ ਸਹੂਲਤ ਸਰਕਾਰ ਦੇ ਵੱਲੋਂ ਲਗਭਗ ਬੰਦ ਕਰਨ ਦੇ ਅਸਾਰ ਵੀ ਲੱਗ ਰਹੇ ਨੇ। ਜੋ ਕਿ ਸਰਵਾ ਕਰਵਾਇਆ ਜਾ ਰਿਹਾ ਹੈ, ਉਸ ਸਰਵੇ ਦੇ ਵਿੱਚ ਇਹੀ ਸਾਹਮਣੇ ਆ ਰਿਹਾ ਕਿ ਬਹੁਤ ਸਾਰੀਆਂ ਔਰਤਾਂ ਨੇ ਜਾਅਲੀ ਆਧਾਰ ਕਾਰਡ ਬਣਾ ਕੇ ਜੋ ਇਹ ਯਾਤਰਾ ਦੀ ਸਹੂਲਤ ਲੈ ਰਹੀਆਂ ਨੇ। ਜੋ ਸੂਬੇ ਤੋਂ ਬਾਹਰ ਦੀਆਂ ਔਰਤਾਂ ਨੇ, ਉਹਨਾਂ ਦੇ ਵੱਲੋਂ ਜਾਅਲੀ ਆਧਾਰ ਕਾਰਡ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਰਿਲੇਟਿਵ ਨੇ, ਉਹ ਉਹਨਾਂ ਔਰਤਾਂ ਨੂੰ ਆਪਣੇ ਹੀ ਆਧਾਰ ਕਾਰਡ ਤੋਂ ਅੱਗੇ ਹੋਰ ਦੇ ਜਿਹੜਾ ਆਧਾਰ ਕਾਰਡ ਹੈ ਜਾਅਲੀ ਤਿਆਰ ਕਰਕੇ ਦੇ ਰਹੇ ਨੇ, ਜਿਸ ਦੇ ਨਾਲ ਆਧਾਰ ਨੰਬਰ ਇੱਕੋ ਹੁੰਦਾ ਹੈ ਅਤੇ ਉਸ ਦੇ ਉੱਪਰ ਫੋਟੋ ਅਲੱਗ-ਅਲੱਗ ਹੁੰਦੀਆਂ ਨੇ, ਐਡਰੈਸ ਅਲੱਗ-ਅਲੱਗ ਹੁੰਦਾ ਹੈ। ਜਿਸ ਤੋਂ ਬਾਅਦ P R T C Punjab roadways ਦੇ ਵਿੱਚ ਇਹ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ। ਸੋ ਇਸ ਨੂੰ ਦੇਖਦਿਆਂ ਹੋਇਆਂ ਪੀ ਆਰ ਟੀ ਸੀ ਔਰ Punjab ਸਰਕਾਰ ਦੇ ਵੱਲੋਂ ਜੋ ਇਸ ਦੇ ਵਿੱਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਹਾਲ ਹੀ ਵਿੱਚ ਵੱਖ-ਵੱਖ ਔਰਤਾਂ ਦੇ ਇੱਕੋ ਆਧਾਰ ਕਾਰਡ ਨੰਬਰ 'ਤੇ ਵੱਖ-ਵੱਖ ਆਧਾਰ ਕਾਰਡ ਹੋਣ ਦਾ ਮਾਮਲਾ ਲਗਾਤਾਰ ਜਿਹੜਾ ਕਿ ਵੱਧਦਾ ਜਾ ਰਿਹਾ ਸੀ। ਸੋ ਪੀ ਆਰ ਟੀ ਸੀ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਇਹ ਗੱਲ ਪਿਛਲੇ ਸਾਲ ਤੋਂ ਆਉਣੀ ਸ਼ੁਰੂ ਹੋਈ ਸੀ, ਜਦੋਂ ਔਰਤਾਂ ਨੂੰ ਆਧਾਰ ਕਾਰਡ ਦੇ ਵਿੱਚ ਟਿਕਟ ਦਿੱਤੀ ਜਾਂਦੀ ਸੀ ਤਾਂ ਉਹ ਟਿਕਟ ਦੇ ਵਿੱਚ ਉਸੇ ਆਧਾਰ ਕਾਰਡ ਨੰਬਰ 'ਤੇ ਪਹਿਲਾਂ ਵੀ ਕੋਈ ਔਰਤ ਸਫ਼ਰ ਕਰ ਰਹੀ ਹੁੰਦੀ ਸੀ। ਇੱਕ ਜਾਅਲੀ ਆਧਾਰ ਕਾਰਡ ਦਾ ਨੰਬਰ ਜਦੋਂ ਫੀਡ ਕੀਤਾ ਜਾਂਦਾ ਸੀ ਤਾਂ ਉਹ ਟਿਕਟ ਜਿਹੜੀ ਹੈ ਉਹ ਨਹੀਂ ਨਿਕਲ ਪਾਉਂਦੀ ਸੀ, ਜਿਸ ਦੇ ਕਾਰਨ ਇਸ ਧੋਖਾਧੜੀ ਨੂੰ ਰੋਕਣ ਲਈ ਪੀ ਆਰ ਟੀ ਸੀ ਦੇ ਸੀਨੀਅਰ ਅਧਿਕਾਰੀ ਜਿਹੜੇ ਪੰਜਾਬੀ ਔਰਤਾਂ ਲਈ ਮੁਫਤ ਬੱਸ ਸੇਵਾ ਜਾਰੀ ਰੱਖਣ ਅਤੇ ਉਹਨਾਂ ਨੂੰ ਆਰ ਐਫ ਆਈ ਡੀ ਬਣਾਉਣ ਦਾ ਫੈਸਲਾ ਕੀਤਾ, ਤਾਂ ਜੋ ਪੰਜਾਬ ਤੋਂ ਬਾਹਰ ਕੋਈ ਵੀ ਔਰਤ ਮੁਫਤ ਬੱਸ ਸਫ਼ਰ ਦਾ ਜਿਹੜਾ ਲਾਭ ਨਾ ਲੈ ਸਕੇ।
ਸੋ ਪੀਆਰਟੀਸੀ ਦੇ ਅਧਿਕਾਰੀਆਂ ਦੇ ਅਨੁਸਾਰ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਬੱਸਾਂ ਦੇ ਵਿੱਚ ਟਿਕਟਾਂ ਜਾਰੀ ਕਰਦੇ ਸਮੇਂ ਕੰਡਕਟਰ ਕੋਲ ਇਹ ਜਾਂਚ ਕਰਨ ਦਾ ਕੋਈ ਤਰੀਕਾ ਨਹੀਂ ਸੀ, ਆਧਾਰ ਕਾਰਡ ਅਸਲੀ ਹੈ ਜਾਂ ਨਕਲੀ। ਪਰ ਹੁਣ ਪੀਆਰਟੀਸੀ ਨੇ ਜੋ ਕੰਡਕਟਰਾਂ ਦੇ ਜਾਅਲੀ ਕਾਰਡਾਂ ਦੀ ਵਰਤੋਂ ਕਰਕੇ ਪੀਆਰਟੀਸੀ ਨਾਲ ਧੋਖਾ ਕੀਤਾ ਜਾ ਰਿਹਾ। ਪਿਛਲੇ ਕੁਝ ਦਿਨਾਂ ਵਿੱਚ ਹੈੱਡਕੁਆਟਰ ਵਿੱਚ ਕਈ ਵਾਰ ਇਹੋ ਜਿਹੀਆਂ ਰਿਪੋਰਟਾਂ ਜਿਹੜੀਆਂ ਸਾਹਮਣੇ ਆਈਆਂ ਨੇ। ਹੁਣ ਔਰਤਾਂ ਦੇ ਵੱਲੋਂ ਜੋ ਇਹ ਮੁਫਤ ਬੱਸ ਸੇਵਾ ਜਿਹੜੀ ਹੈ, ਉਸ ਦੇ ਉੱਪਰ ਬ੍ਰੇਕ ਲੱਗ ਸਕਦੀ ਹੈ, ਕਿਉਂਕਿ ਬਹੁਤ ਸਾਰੀਆਂ ਔਰਤਾਂ ਨੇ ਇੱਕੋ ਆਧਾਰ ਕਾਰਡ ਨੰਬਰ ਦੇ ਉੱਪਰ ਆਪਣੇ ਆਧਾਰ ਕਾਰਡ ਜਾਅਲੀ ਬਣਵਾਏ ਹੋਏ ਹਨ। ਜੇਕਰ ਇਸ ਦਾ ਵਿਰੋਧ ਕੀਤਾ ਜਾਂਦਾ ਸੀ ਤਾਂ ਔਰਤਾਂ ਕੰਡਕਟਰਾਂ ਦੇ ਨਾਲ ਬਹਿਸ ਕਰਨ ਲੱਗ ਜਾਂਦੀਆਂ ਸਨ। ਔਰ ਦਿਲਚਸਪ ਗੱਲ ਇਹ ਹੈ ਕਿ ਹੁਣ ਮੁਫਤ ਬੱਸ ਸੇਵਾ ਲਈ ਇਹ ਕਿਸੇ ਵੀ ਸਾਈਬਰ ਕੈਫੇ ਵਿੱਚ ਕਾ ਆਸਾਨੀ ਨਾਲ ਜਿਹੜਾ ਕਿ ਇਹ ਬਣਾਇਆ ਜਾ ਸਕਦਾ ਸੀ। ਸੋ ਕਈ ਪਹਿਲੂਆਂ 'ਤੇ ਵਿਚਾਰ ਕੀਤਾ ਜਾ ਰਿਹਾ ਜੋ ਪੀਆਰਟੀਸੀ ਨੂੰ ਜਾਅਲੀ ਆਧਾਰ ਕਾਰਡਾਂ ਨਾਲ ਕੋਈ ਵਿੱਤੀ ਨੁਕਸਾਨ ਨਾ ਹੋਵੇ। ਸੋ I T engineer Subhash Kumar ਦਾ ਕਹਿਣਾ ਹੈ ਕਿ ਕਿਸੇ ਵੀ ਵਿਅਕਤੀ ਦੀ ਪਛਾਣ ਕਰਨ ਲਈ ਆਰ ਐਫ I D ਸਭ ਤੋਂ ਪ੍ਰਭਾਵਸ਼ਾਲੀ ਪਛਾਣ ਪੱਤਰ ਹੈ। ਇਸ ਕਾਰਡ ਦੇ ਨਕਲੀ ਹੋਣ ਦੀ ਸੰਭਾਵਨਾ ਲਗਭਗ ਨਾ ਦੇ ਬਰਾਬਰ ਹੈ, ਜੋ ਕਿ R F I D tag radio frequency identification technology ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਸ ਨੂੰ ਪੜ੍ਹਨ ਲਈ ਸੰਬੰਧਿਤ ਵਿਅਕਤੀ ਦੀ ਜਾਣਕਾਰੀ ਪੜ੍ਹਨ ਲਈ ਇੱਕ ਵਿਸ਼ੇਸ਼ ਕਿਸਮ ਦੇ ਯੰਤਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਸੋ ਜਾਅਲੀ ਆਧਾਰ ਕਾਰਡਾਂ ਨੂੰ ਰੋਕਣ ਲਈ ਇਹ ਨਵੀਂ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ, ਜੋ ਹਰੇਕ ਬੱਸ ਦੇ ਵਿੱਚ ਕੰਡਕਟਰ ਦੇ ਕੋਲ ਇਹ ਜਿਹੜੀ ਕਿ ਉਪਕਰਨ ਹੋਵੇਗਾ ਔਰ ਇਸ ਨਾਲ ਉਹ ਜਾਅਲੀ ਆਧਾਰ ਕਾਰਡ ਜਿਹੜਾ ਕਿ ਉਸ ਨੂੰ ਪਛਾਣ ਲਵੇਗਾ ਔਰ ਇਹ ਮੁਫਤ ਬੱਸ ਯਾਤਰਾ ਜਿਹੜੇ ਕਿ ਜਾਅਲੀ ਆਧਾਰ ਕਾਰਡ 'ਤੇ ਲਈ ਜਾ ਰਹੀ ਹੈ, ਉਹ ਬੰਦ ਹੋਵੇਗੀ, ਜਿਸ ਨੂੰ ਲੈ ਕੇ Punjab ਸਰਕਾਰ ਦੇ ਵੱਲੋਂ ਇਹ ਬਹੁਤ ਜਲਦੀ ਫੈਸਲਾ ਲਾਗੂ ਕੀਤਾ ਜਾਵੇਗਾ।